ਜੇ ਇੱਕ ਪਤਨੀ ਦੀ ਚੁੱਪ, ਇੱਕ ਆਸ਼ਿਕ ਦੀ ਇੱਕ ਕਾਲ ਅਤੇ ਇੱਕ ਰਾਤ ਦਾ ਇੱਕ ਫੈਸਲਾ ਕਿਸੇ ਦੀ ਜ਼ਿੰਦਗੀ ਖਤਮ ਕਰ ਸਕੇ, ਤਾਂ ਦੋਸ਼ੀ ਕੌਣ ਹੁੰਦਾ ਹੈ? ਇਹ ਹੈ ਰੁਪਿੰਦਰ ਕੌਰ ਅਤੇ ਗੁਰਵਿੰਦਰ ਸਿੰਘ ਦੀ ਕਹਾਣੀ। ਕੁਝ ਕਹਾਣੀਆਂ ਇੰਜ ਹੁੰਦੀਆਂ ਨੇ ਜਿਹੜੀਆਂ ਸਿਰਫ ਸੁਣੀਆਂ ਨਹੀਂ ਜਾਂਦੀਆਂ, ਸਗੋਂ ਅੰਦਰ ਤੱਕ ਵਸ ਜਾਂਦੀਆਂ ਨੇ। ਇਹ ਕਹਾਣੀ ਹੈ ਇੱਕ ਪਿੰਡ ਦੀ, ਇੱਕ ਵਿਆਹ ਦੀ, ਇੱਕ ਅਧੂਰੀ ਚਾਹਤ ਦੀ ਅਤੇ ਇੱਕ ਐਸੇ ਕਤਲ ਦੀ ਜਿਸ ਨੇ ਕਈ ਜ਼ਿੰਦਗੀਆਂ ਨੂੰ ਸਦਾ ਲਈ ਖਾਮੋਸ਼ ਕਰ ਦਿੱਤਾ। ਪਿੰਡ ਭੈਣੀ ਦੀ ਸ਼ਾਮ ਹਮੇਸ਼ਾ ਵਾਂਗ ਹੌਲੀ-ਹੌਲੀ ਢਲ ਰਹੀ ਸੀ। ਗੰਨੇ ਦੇ ਖੇਤਾਂ ਵਿੱਚ ਹਵਾ ਲੰਘਦੀ ਤਾਂ ਪੱਤਿਆਂ ਦੀ ਸਰਸਰਾਹਟ ਇੰਜ ਲੱਗਦੀ ਸੀ ਜਿਵੇਂ ਧਰਤੀ ਨਾਲ ਆਪਣੇ ਰਾਜ਼ ਸਾਂਝੇ ਕਰ ਰਹੀ ਹੋਵੇ। ਪਿੰਡ ਦੇ ਕੋਨੇ ਤੇ ਬਣਿਆ ਗੁਰਵਿੰਦਰ ਸਿੰਘ ਦਾ ਘਰ ਬਾਹਰੋਂ ਆਮ ਘਰਾਂ ਵਰਗਾ ਲੱਗ ਰਿਹਾ ਸੀ, ਪਰ ਅੰਦਰ ਇੱਕ ਚੁੱਪ ਪਸਰੀ ਹੋਈ ਸੀ। ਰੁਪਿੰਦਰ ਕੌਰ ਰਸੋਈ ਵਿੱਚ ਰੋਟੀਆਂ ਪਕਾ ਰਹੀ ਸੀ। ਅੱਗ ਦੀ ਲਪਟ ਉਸਦੇ ਚਿਹਰੇ ਤੇ ਅਜੀਬ ਜਿਹੇ ਪਰਛਾਵੇਂ ਬਣਾ ਰਹੀ ਸੀ। ਉਸਦੇ ਹੱਥ ਥੋੜ੍ਹੇ-ਥੋੜ੍ਹੇ ਕੰਬ ਰਹੇ ਸਨ। ਇਹ ਕੰਬਾਹਟ ਠੰਡ ਦੀ ਨਹੀਂ ਸੀ, ਅੰਦਰਲੇ ਡਰ ਦੀ ਸੀ। ਵਰਾਂਡੇ 'ਚ ਗੁਰਵਿੰਦਰ ਸਿੰਘ ਬੈਠਾ ਇੱਕ ਕਿਤਾਬ ਪੜ੍ਹ ਰਿਹਾ ਸੀ। ਅੱਜਕੱਲ੍ਹ ਅਕਸਰ ਉਹ ਘੱਟ ਬੋਲਦਾ ਸੀ, ਪਰ ਉਸਦੀ ਖਾਮੋਸ਼ੀ ਅਣਗਿਣਤ ਸਵਾਲਾਂ ਨਾਲ ਭਰੀ ਹੁੰਦੀ ਸੀ। ਗੁਰਵਿੰਦਰ ਹਲਕੀ ਜਿਹੀ ਆਵਾਜ਼ ਵਿੱਚ ਬੋਲਿਆ, "ਅੱਜ ਰੋਟੀ 'ਚ ਇੰਨੀ ਦੇਰ ਕਿਉਂ ਹੋ ਰਹੀ ਹੈ?" ਪਰ ਰੁਪਿੰਦਰ ਨੇ ਕੁਝ ਨਾ ਕਿਹਾ। ਉਹ ਚੁੱਪ ਰਹੀ, ਉਹੀ ਚੁੱਪ ਜੋ ਸਾਲਾਂ ਤੋਂ ਦੋਵਾਂ ਵਿਚਕਾਰ ਖੜ੍ਹੀ ਸੀ। ਰੁਪਿੰਦਰ ਦੇ ਸੁਪਨੇ ਛੋਟੇ ਨਹੀਂ ਸਨ। ਉਹ ਸਿਰਫ ਆਪਣੇ ਲਈ ਨਹੀਂ, ਆਪਣੇ ਵਰਗੀਆਂ ਹੋਰ ਕੁੜੀਆਂ ਲਈ ਵੀ ਕੁਝ ਕਰਨਾ ਚਾਹੁੰਦੀ ਸੀ। ਕਾਲਜ ਦੇ ਕਲਾਸਰੂਮ ਵਿੱਚ ਬੈਠੀ ਉਹ ਅਕਸਰ ਖਿੜਕੀ ਤੋਂ ਬਾਹਰ ਤੱਕਦੀ। ਉਸਦੇ ਮਨ ਵਿੱਚ ਇੱਕ ਅਜਿਹਾ ਭਵਿੱਖ ਬਣਦਾ ਜਿੱਥੇ ਉਹ ਇੱਕ ਟੀਚਰ ਬਣ ਕੇ ਬੱਚਿਆਂ ਨੂੰ ਸਿਰਫ ਕਿਤਾਬਾਂ ਨਹੀਂ, ਸਗੋਂ ਜ਼ਿੰਦਗੀ ਦੇ ਅਸਲ ਸਬਕ ਵੀ ਪੜ੍ਹਾ ਰਹੀ ਹੁੰਦੀ ਸੀ। ਉਹ ਲਾਇਬ੍ਰੇਰੀ ਨੂੰ ਪਿਆਰ ਕਰਦੀ ਸੀ। ਕਾਗਜ਼ਾਂ ਦੀ ਮਹਿਕ, ਪੈਨ ਦੀ ਲਿਖਾਵਟ, ਇਹ ਸਭ ਉਸ ਨੂੰ ਆਪਣਾ ਲੱਗਦਾ। ਕਈ ਵਾਰ ਉਹ ਆਪਣੀ ਡਾਇਰੀ ਵਿੱਚ ਲਿਖਦੀ, "ਜ਼ਿੰਦਗੀ ਨੂੰ ਆਪਣੇ ਢੰਗ ਨਾਲ ਜਿਉਣਾ ਹੈ।" ਉਹਨਾਂ ਹੀ ਦਿਨਾਂ ਵਿੱਚ ਅਮਨਦੀਪ ਸਿੰਘ ਉਸ ਦੀ ਜ਼ਿੰਦਗੀ ਵਿੱਚ ਆਇਆ। ਉਹ ਕਲਾਸ ਦਾ ਕੋਈ ਜ਼ਿਆਦਾ ਹੋਣਹਾਰ ਮੁੰਡਾ ਤਾਂ ਨਹੀਂ ਸੀ, ਪਰ ਜਦੋਂ ਵੀ ਬੋਲਦਾ ਤਾਂ ਲੋਕ ਸੁਣਦੇ ਸਨ। ਅਮਨਦੀਪ ਕਹਿੰਦਾ ਹੁੰਦਾ ਸੀ, "ਸੁਪਨੇ ਉਹ ਨਹੀਂ ਜੋ ਸੌਂਦੇ ਵੇਲੇ ਆਉਂਦੇ ਨੇ, ਸੁਪਨੇ ਉਹ ਨੇ ਜੋ ਸੌਣ ਨਾ ਦੇਣ।" ਉਹ ਵਾਕ ਰੁਪਿੰਦਰ ਦੇ ਅੰਦਰ ਉਤਰ ਗਿਆ। ਉਸ ਨੂੰ ਲੱਗਿਆ ਕਿਸੇ ਨੇ ਉਸਦੇ ਮਨ ਦੀ ਆਵਾਜ਼ ਉੱਚੀ ਕਰ ਦਿੱਤੀ ਹੋਵੇ। ਦੋਵਾਂ ਦੀ ਦੋਸਤੀ ਪੜ੍ਹਾਈ ਦੇ ਨੋਟਸਾਂ ਤੋਂ ਸ਼ੁਰੂ ਹੋਈ, ਫਿਰ ਚਾਹ ਦੇ ਕੱਪਾਂ ਤੱਕ ਪਹੁੰਚੀ ਅਤੇ ਹੌਲੀ-ਹੌਲੀ ਗਹਿਰੀ ਹੋ ਗਈ। ਕਾਲਜ ਦੇ ਲਾਨ 'ਚ ਬੈਠ ਕੇ ਉਹ ਭਵਿੱਖ ਦੀਆਂ ਗੱਲਾਂ ਕਰਦੇ। ਅਮਨਦੀਪ ਸ਼ਹਿਰ ਜਾਣਾ ਚਾਹੁੰਦਾ ਸੀ, ਨਵਾਂ ਕੰਮ, ਨਵੀਂ ਸੋਚ। ਰੁਪਿੰਦਰ ਉਸਦੇ ਨਾਲ-ਨਾਲ ਆਪਣੇ ਸੁਪਨਿਆਂ ਨੂੰ ਵੀ ਤੁਰਦਾ ਵੇਖਦੀ।
ਪਰ ਹਰ ਸੁਪਨੇ ਦੇ ਨਾਲ ਇੱਕ ਡਰ ਵੀ ਸੀ, ਘਰ ਦਾ। ਉਸ ਦੇ ਘਰ ਵਿੱਚ ਕੁੜੀ ਦੀ ਪੜ੍ਹਾਈ ਵਿਆਹ ਤੱਕ ਸੀਮਤ ਸੀ। ਜਦੋਂ ਉਹ ਦੇਰ ਨਾਲ ਘਰ ਆਉਂਦੀ, ਮਾਂ ਦੀ ਚਿੰਤਾ ਅਤੇ ਪਿਓ ਦੀ ਚੁੱਪ ਉਸ ਨੂੰ ਅੰਦਰੋਂ ਕੰਬਾ ਦਿੰਦੀ। ਇੱਕ ਸ਼ਾਮ ਪਿਓ ਨੇ ਸਿੱਧਾ ਕਹਿ ਦਿੱਤਾ, "ਹੁਣ ਬਸ ਕਰ ਪੜ੍ਹਾਈ, ਅੱਗੇ ਵਿਆਹ ਦੀ ਸੋਚ।" ਉਹ ਲਫ਼ਜ਼ ਰੁਪਿੰਦਰ ਦੇ ਸੁਪਨਿਆਂ ਤੇ ਪੱਥਰ ਵਾਂਗ ਵੱਜੇ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਸੁਪਨੇ ਸਿਰਫ ਵੇਖਣ ਨਾਲ ਪੂਰੇ ਨਹੀਂ ਹੁੰਦੇ, ਉਹਨਾਂ ਦੀ ਕੀਮਤ ਹੁੰਦੀ ਹੈ। ਅਮਨਦੀਪ ਨੇ ਉਸ ਦੀ ਖਾਮੋਸ਼ੀ ਮਹਿਸੂਸ ਕੀਤੀ ਸੀ। ਅਮਨਦੀਪ ਨੇ ਰੁਪਿੰਦਰ ਨੂੰ ਕਿਹਾ, "ਜੇ ਤੂੰ ਚਾਹੇ, ਅਸੀਂ ਉਡੀਕ ਕਰ ਸਕਦੇ ਹਾਂ। ਸੁਪਨੇ ਕਦੇ ਮਰਦੇ ਨਹੀਂ ਹੁੰਦੇ, ਪਰ ਸਮਾਂ ਉਡੀਕ ਨਹੀਂ ਕਰਦਾ।" ਘਰ ਵਿੱਚ ਵਿਆਹ ਦੀਆਂ ਗੱਲਾਂ ਸ਼ੁਰੂ ਹੋ ਗਈਆਂ। ਰੁਪਿੰਦਰ ਦੀ ਡਾਇਰੀ ਦੇ ਸਫ਼ੇ ਹੁਣ ਉਸਦੇ ਹੰਝੂਆਂ ਨਾਲ ਭਿੱਜਣ ਲੱਗੇ। ਰੁਪਿੰਦਰ ਦਾ ਵਿਆਹ ਇੱਕ ਗੁਰਵਿੰਦਰ ਨਾਂ ਦੇ ਮੁੰਡੇ ਨਾਲ ਪੱਕਾ ਕਰ ਦਿੱਤਾ ਗਿਆ ਸੀ। ਵਿਆਹ ਦੇ ਦਿਨ ਸਾਰੇ ਪਿੰਡ ਭਰ 'ਚ ਰੌਣਕ ਸੀ, ਪਰ ਰੁਪਿੰਦਰ ਦੇ ਅੰਦਰ ਕੋਈ ਖੁਸ਼ੀ ਨਹੀਂ ਸੀ। ਉਸਨੇ ਲਾਲ ਜੋੜਾ ਪਾਇਆ ਹੋਇਆ ਸੀ, ਪਰ ਦਿਲ ਚਿੱਟੇ ਕਾਗਜ਼ ਵਾਂਗ ਖਾਲੀ ਸੀ। ਕਈ ਵਾਰ ਵਿਆਹ ਖੁਸ਼ੀ ਨਹੀਂ, ਸਮਝੌਤਾ ਹੁੰਦੇ ਹੈ। ਫੇਰਿਆਂ ਵੇਲੇ ਉਸਨੇ ਮਾਂ ਵੱਲ ਤੱਕਿਆ। ਮਾਂ ਦੀਆਂ ਅੱਖਾਂ ਵਿੱਚ ਪਿਆਰ ਵੀ ਸੀ ਤੇ ਮਜਬੂਰੀ ਵੀ। ਉਸ ਦੀਆਂ ਨਜ਼ਰਾਂ ਕਹਿ ਰਹੀਆਂ ਸਨ, "ਸਹਿ ਲੈ, ਸਮਾਂ ਸਭ ਠੀਕ ਕਰ ਦੇਵੇਗਾ।" ਰੁਪਿੰਦਰ ਨੇ ਸਿਰ ਹਿਲਾ ਦਿੱਤਾ, ਪਰ ਦਿਲ ਅੰਦਰੋਂ ਹਿੱਲ ਗਿਆ। ਗੁਰਵਿੰਦਰ ਸਿੰਘ ਵਿਆਹ ਦੇ ਦਿਨ ਵੀ ਘੱਟ ਬੋਲਿਆ ਸੀ। ਉਸਦੇ ਚਿਹਰੇ ਤੇ ਕੋਈ ਜ਼ਿਆਦਾ ਹਾਵ-ਭਾਵ ਨਹੀਂ ਸਨ, ਸਿਰਫ ਇੱਕ ਅਣਜਾਣੀ ਗੰਭੀਰਤਾ ਸੀ। ਉਹ ਆਪਣੀ ਜ਼ਿੰਦਗੀ ਨੂੰ ਖੇਤਾਂ, ਮਿਹਨਤ ਅਤੇ ਜ਼ਿੰਮੇਵਾਰੀਆਂ ਵਿੱਚ ਤੋਲਣ ਵਾਲਾ ਆਦਮੀ ਸੀ। ਉਸ ਲਈ ਵਿਆਹ ਵੀ ਇੱਕ ਜ਼ਿੰਮੇਵਾਰੀ ਸੀ, ਜੋ ਉਸਨੇ ਘਰ ਵਾਲਿਆਂ ਦੇ ਕਹੇ ਨਿਭਾਉਣੀ ਸੀ। ਪਹਿਲੀ ਰਾਤ ਕਮਰੇ ਵਿੱਚ ਖਾਮੋਸ਼ੀ ਛਾਈ ਰਹੀ। ਦੋ ਅਜਨਬੀ ਇੱਕ ਦੂਜੇ ਦੇ ਸਾਹਮਣੇ ਬੈਠੇ ਸਨ। ਗੁਰਵਿੰਦਰ ਨੇ ਕਿਹਾ, "ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਦੱਸੀਂ।" ਉਸ ਦੀ ਗੱਲ ਸੁਣ ਕੇ ਰੁਪਿੰਦਰ ਨੇ ਸਿਰ ਹਿਲਾ ਦਿੱਤਾ। ਪਰ ਜੋ ਲੋੜ ਸੀ, ਸਮਝ, ਸਾਥ, ਸੁਪਨਾ, ਉਹ ਕਿਵੇਂ ਮੰਗਦੀ? ਵਿਆਹ ਤੋਂ ਬਾਅਦ ਦੇ ਦਿਨ ਇੱਕੋ ਜਿਹੇ ਸਨ। ਸਵੇਰ ਖੇਤਾਂ ਦੀ ਮਿੱਟੀ ਦੀ ਮਹਿਕ ਨਾਲ ਹੁੰਦੀ, ਸ਼ਾਮ ਚੁੱਲ੍ਹੇ ਦੀ ਅੱਗ ਨਾਲ ਮੁੱਕਦੀ। ਗੁਰਵਿੰਦਰ ਮਿਹਨਤ ਕਰਦਾ, ਰੁਪਿੰਦਰ ਘਰ ਸੰਭਾਲਦੀ। ਪਿੰਡ ਦੇ ਲੋਕਾਂ ਲਈ ਇਹ ਇੱਕ ਸੁਖੀ ਜੋੜਾ ਸੀ, ਪਰ ਰੁਪਿੰਦਰ ਦੇ ਅੰਦਰ ਹਰ ਰਾਤ ਕੋਈ ਨਾ ਕੋਈ ਸੁਪਨਾ ਮਰ ਜਾਂਦਾ। ਕਾਲਜ ਦੀਆਂ ਕਿਤਾਬਾਂ ਅਲਮਾਰੀ ਦੇ ਕੋਨੇ 'ਚ ਪਈਆਂ ਧੂੜ ਫੱਕ ਰਹੀਆਂ ਸਨ। ਉਹਨਾਂ ਨੂੰ ਖੋਲ੍ਹਣ ਨਾਲ ਜਿਵੇਂ ਪੁਰਾਣੀ ਰੁਪਿੰਦਰ ਬਾਹਰ ਆਉਣ ਦੀ ਕੋਸ਼ਿਸ਼ ਕਰਦੀ। ਕਈ ਵਾਰ ਗੁਰਵਿੰਦਰ ਉਸ ਨੂੰ ਚੁੱਪਚਾਪ ਤੱਕਦਾ ਰਹਿੰਦਾ। ਉਸ ਨੂੰ ਲੱਗਦਾ ਸੀ ਕਿ ਉਹ ਆਪਣੀ ਪਤਨੀ ਨੂੰ ਸਮਝ ਨਹੀਂ ਪਾ ਰਿਹਾ।
ਪਰ ਉਹ ਸਮਝਣ ਦਾ ਤਰੀਕਾ ਨਹੀਂ ਜਾਣਦਾ ਸੀ। ਉਸ ਦੀ ਪਰਵਰਿਸ਼ ਨੇ ਉਸ ਨੂੰ ਸਿਖਾਇਆ ਸੀ, ਬੋਲਣ ਨਾਲ ਨਹੀਂ, ਨਿਭਾਉਣ ਨਾਲ ਪਿਆਰ ਹੁੰਦਾ ਹੈ। ਇੱਥੇ ਹੀ ਦੋ ਰਾਹ ਵੱਖ ਹੋ ਗਏ ਸਨ। ਇੱਕ ਪਿਆਰ ਨੂੰ ਮਹਿਸੂਸ ਕਰਨਾ ਚਾਹੁੰਦਾ ਸੀ, ਦੂਜਾ ਪਿਆਰ ਨੂੰ ਨਿਭਾਉਣਾ। ਰੁਪਿੰਦਰ ਨੇ ਕਈ ਵਾਰ ਗੁਰਵਿੰਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਸ਼ਹਿਰ ਜਾਣ ਦੀ, ਨੌਕਰੀ ਦੀ, ਅੱਗੇ ਪੜ੍ਹਨ ਦੀ। ਗੁਰਵਿੰਦਰ ਹਰ ਵਾਰ ਇੱਕੋ ਜਿਹਾ ਜਵਾਬ ਦਿੰਦਾ, ਪਿੰਡ 'ਚ ਵੀ ਸਭ ਕੁਝ ਹੈ, ਫਿਰ ਫਜ਼ੂਲ ਖਰਚੇ ਕਿਉਂ? ਉਸ ਦਾ ਜਵਾਬ ਰੁਪਿੰਦਰ ਲਈ ਕੰਧ ਬਣ ਜਾਂਦਾ। ਹੌਲੀ-ਹੌਲੀ ਉਸਨੇ ਗੱਲ ਕਰਨੀ ਛੱਡ ਦਿੱਤੀ। ਜਦੋਂ ਗੱਲ ਮੁੱਕ ਜਾਂਦੀ ਹੈ ਤਾਂ ਖਾਮੋਸ਼ੀ ਜਨਮ ਲੈਂਦੀ ਹੈ ਅਤੇ ਖਾਮੋਸ਼ੀ ਸਭ ਤੋਂ ਖਤਰਨਾਕ ਹੁੰਦੀ ਹੈ। ਇਸੇ ਖਾਮੋਸ਼ੀ ਨੇ ਅੱਗੇ ਚੱਲ ਕੇ ਉਸ ਦੀ ਜ਼ਿੰਦਗੀ ਦਾ ਰੁੱਖ ਬਦਲਣਾ ਸੀ। ਕਿਸਮਤ ਕਦੇ-ਕਦੇ ਬਹੁਤ ਨਿਰਦਈ ਖੇਡ ਖੇਡਦੀ ਹੈ। ਇੱਕ ਦਿਨ ਬੱਸ ਅੱਡੇ ਤੇ ਅਮਨਦੀਪ ਨਾਲ ਮੁਲਾਕਾਤ ਹੋਈ। ਅੱਖਾਂ ਮਿਲੀਆਂ, ਪੁਰਾਣੇ ਜਜ਼ਬਾਤ ਜਾਗ ਪਏ। ਉਸ ਦਿਨ ਦੋਵਾਂ ਨੇ ਸਿਰਫ ਗੱਲਾਂ ਨਹੀਂ ਕੀਤੀਆਂ, ਉਹਨਾਂ ਨੇ ਬੀਤੇ ਸਮੇਂ ਨੂੰ ਫਿਰ ਤੋਂ ਜਿੰਦਾ ਕਰ ਲਿਆ। ਫੋਨ ਕਾਲਾਂ ਸ਼ੁਰੂ ਹੋ ਗਈਆਂ। ਹਰ ਕਾਲ ਰੁਪਿੰਦਰ ਲਈ ਸਾਹ ਬਣ ਗਈ। ਗੁਰਵਿੰਦਰ ਸਿੰਘ ਨੂੰ ਇਸ ਗੱਲ ਦਾ ਅਹਿਸਾਸ ਹੌਲੀ-ਹੌਲੀ ਹੋਇਆ। ਇਹ ਸ਼ੱਕ ਬੂੰਦ-ਬੂੰਦ ਕਰਕੇ ਬਣਿਆ, ਜਿਵੇਂ ਛੱਤ ਤੋਂ ਟਪਕਦਾ ਪਾਣੀ ਜੋ ਹੌਲੀ-ਹੌਲੀ ਕੰਧ 'ਚ ਦਰਾੜ ਪਾ ਦਿੰਦਾ ਹੈ। ਰੁਪਿੰਦਰ ਦੇ ਰੋਜ਼ਾਨਾ ਰੂਟੀਨ 'ਚ ਨਿੱਕੀਆਂ-ਨਿੱਕੀਆਂ ਤਬਦੀਲੀਆਂ ਆ ਰਹੀਆਂ ਸਨ। ਸਵੇਰੇ ਉੱਠਣ ਦੀ ਜਲਦੀ, ਫੋਨ ਹੱਥ 'ਚ ਰੱਖ ਕੇ ਰਸੋਈ 'ਚ ਜਾਣਾ ਅਤੇ ਕਾਲ ਆਉਂਦੇ ਹੀ ਕਮਰੇ 'ਚ ਬੰਦ ਹੋ ਜਾਣਾ। ਇੱਕ ਸ਼ਾਮ ਗੁਰਵਿੰਦਰ ਨੇ ਅਣਜਾਣੇ 'ਚ ਰੁਪਿੰਦਰ ਦੇ ਫੋਨ ਤੇ ਆਇਆ ਨਾਂ ਵੇਖ ਲਿਆ, ਅਮਨ। ਉਸਨੇ ਕੁਝ ਨਾ ਕਿਹਾ, ਪਰ ਅੱਖਾਂ ਠਹਿਰ ਗਈਆਂ। ਉਹ ਨਾਂ ਉਸਦੇ ਮਨ 'ਚ ਅਟਕ ਗਿਆ, ਜਿਵੇਂ ਕੋਈ ਕੰਡਾ ਹੋਵੇ। ਰਾਤ ਦੇ ਖਾਣੇ ਵੇਲੇ ਦੋਵਾਂ ਵਿਚਕਾਰ ਅਜੀਬ ਚੁੱਪ ਸੀ। ਰੋਟੀ ਦੇ ਟੁਕੜਿਆਂ ਨਾਲੋਂ ਵੱਧ ਸਵਾਲ ਮੇਜ਼ ਤੇ ਪਏ ਸਨ। ਗੁਰਵਿੰਦਰ ਨੇ ਕਈ ਵਾਰ ਕੁਝ ਕਹਿਣਾ ਚਾਹਿਆ, ਪਰ ਹਰ ਵਾਰੀ ਚੁੱਪ ਨੂੰ ਹੀ ਚੁਣਿਆ। ਉਸ ਦੀ ਪਰਵਰਿਸ਼ ਨੇ ਉਸ ਨੂੰ ਸਿਖਾਇਆ ਸੀ, ਘਰ ਦੀ ਗੱਲ ਘਰ 'ਚ ਹੀ ਰਹਿਣੀ ਚਾਹੀਦੀ ਹੈ। ਪਰ ਚੁੱਪ ਵੀ ਇੱਕ ਦਿਨ ਟੁੱਟਦੀ ਹੈ। ਇੱਕ ਰਾਤ ਜਦੋਂ ਸਾਰੇ ਸੁੱਤੇ ਪਏ ਸਨ, ਰੁਪਿੰਦਰ ਦੇ ਫੋਨ ਦੀ ਵਾਈਬ੍ਰੇਸ਼ਨ ਨੇ ਗੁਰਵਿੰਦਰ ਦੀ ਨੀਂਦ ਖੋਲ੍ਹ ਦਿੱਤੀ। ਰੁਪਿੰਦਰ ਹੌਲੀ-ਹੌਲੀ ਉੱਠੀ ਅਤੇ ਬਾਹਰ ਵਰਾਂਡੇ ਵਿੱਚ ਚਲੀ ਗਈ। ਗੁਰਵਿੰਦਰ ਨੇ ਪਿੱਛੋਂ ਉਸ ਦੀ ਪਰਛਾਈ ਨੂੰ ਦੇਖਿਆ, ਇੱਕ ਅਜਨਬੀ ਵਰਗੀ। ਗੁਰਵਿੰਦਰ ਕੜਕ ਕੇ ਬੋਲਿਆ, ਰਾਤ ਦੇ ਵੇਲੇ ਕਿਸ ਨਾਲ ਗੱਲ ਕਰਦੀ ਏਂ? ਰੁਪਿੰਦਰ ਇੱਕ ਪਲ ਲਈ ਠਹਿਰ ਗਈ। ਉਸ ਦੇ ਅੰਦਰ ਸੱਚ ਅਤੇ ਡਰ ਆਹਮਣੇ-ਸਾਹਮਣੇ ਖੜ੍ਹੇ ਸਨ। ਰੁਪਿੰਦਰ ਘਬਰਾਹਟ ਨਾਲ ਬੋਲੀ, ਮੇਰੀ ਸਹੇਲੀ ਹੈ, ਨੀਂਦ ਨਹੀਂ ਆ ਰਹੀ ਸੀ। ਝੂਠ ਬੋਲਣ ਤੋਂ ਬਾਅਦ ਉਸ ਦੀ ਸਾਹ ਲੈਣ ਦੀ ਰਫ਼ਤਾਰ ਤੇਜ਼ ਹੋ ਗਈ। ਉਸਨੇ ਅੱਖਾਂ ਥੱਲੇ ਕਰ ਲਈਆਂ। ਗੁਰਵਿੰਦਰ ਨੇ ਉਸਦੇ ਚਿਹਰੇ ਤੇ ਉਹ ਡਰ ਵੇਖ ਲਿਆ ਜੋ ਸੱਚ ਤੋਂ ਪੈਦਾ ਹੁੰਦਾ ਹੈ। ਉਸ ਰਾਤ ਗੁਰਵਿੰਦਰ ਨੂੰ ਨੀਂਦ ਨਾ ਆਈ। ਉਸਦੇ ਮਨ 'ਚ ਯਾਦਾਂ ਘੁੰਮਦੀਆਂ ਰਹੀਆਂ, ਵਿਆਹ ਦਾ ਦਿਨ, ਰੁਪਿੰਦਰ ਦੀ ਖਾਮੋਸ਼ੀ ਅਤੇ ਉਹ ਸਾਰੇ ਪਲ ਜਦੋਂ ਉਸਨੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਸਨੇ ਪਹਿਲੀ ਵਾਰ ਆਪਣੇ ਆਪ ਨੂੰ ਦੋਸ਼ੀ ਮੰਨਿਆ।
ਅਗਲੇ ਦਿਨ ਉਸਨੇ ਨਰਮੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਗੁਰਵਿੰਦਰ ਬੋਲਿਆ, "ਜੇ ਤੈਨੂੰ ਕੋਈ ਘਾਟ ਲੱਗਦੀ ਹੈ ਤਾਂ ਦੱਸ, ਮੈਂ ਸਮਝ ਸਕਦਾ ਹਾਂ।" ਰੁਪਿੰਦਰ ਦਾ ਦਿਲ ਇੱਕ ਪਲ ਲਈ ਪਿਘਲਿਆ, ਪਰ ਡਰ ਨੇ ਥਾਂ ਲੈ ਲਈ। ਅਮਨਦੀਪ ਨਾਲ ਬਣੀ ਦੁਨੀਆ ਹੁਣ ਉਸ ਲਈ ਸਹਾਰਾ ਬਣ ਚੁੱਕੀ ਸੀ। ਉਸਨੇ ਸਿਰਫ ਨਾ ਵਿੱਚ ਸਿਰ ਹਿਲਾਇਆ, ਪਰ ਗੁਰਵਿੰਦਰ ਸਭ ਕੁਝ ਸਮਝ ਚੁੱਕਾ ਸੀ। ਜਦੋਂ ਦੋ ਲੋਕ ਇੱਕ ਦੂਜੇ ਨਾਲ ਗੱਲ ਕਰਨਾ ਛੱਡ ਦੇਣ ਤਾਂ ਤੀਜਾ ਕੋਈ ਨਾ ਕੋਈ ਆ ਹੀ ਜਾਂਦਾ ਹੈ। ਸ਼ੱਕ, ਡਰ ਜਾਂ ਕੋਈ ਹੋਰ। ਉਸ ਦਿਨ ਤੋਂ ਬਾਅਦ ਘਰ ਦੀ ਹਵਾ ਵਿੱਚ ਇੱਕ ਘੁਟਨ ਰਹਿਣ ਲੱਗੀ। ਗੁਰਵਿੰਦਰ ਦਾ ਸ਼ੱਕ ਹੁਣ ਆਵਾਜ਼ ਬਣਨ ਲੱਗਾ ਸੀ ਅਤੇ ਰੁਪਿੰਦਰ ਦਾ ਡਰ ਫੈਸਲੇ ਵੱਲ ਧੱਕ ਰਿਹਾ ਸੀ। ਇਸ ਡਰ ਨੇ ਅੱਗੇ ਚੱਲ ਕੇ ਕਹਾਣੀ ਨੂੰ ਉਸ ਮੋੜ ਤੇ ਲਿਜਾਣਾ ਸੀ ਜਿੱਥੇ ਵਾਪਸੀ ਦਾ ਰਾਹ ਨਹੀਂ ਹੁੰਦਾ। ਗਲਤ ਰਾਹ ਅਕਸਰ ਇੱਕ ਕਦਮ ਨਾਲ ਨਹੀਂ ਬਣਦੀ, ਉਹ ਪਹਿਲਾਂ ਮਨ ਵਿੱਚ ਬਣਦੇ ਹਨ, ਦਲੀਲਾਂ, ਡਰ ਅਤੇ ਝੂਠੀ ਤਸੱਲੀ ਨਾਲ। ਰੁਪਿੰਦਰ ਕੌਰ ਲਈ ਵੀ ਇਹੀ ਹੋ ਰਿਹਾ ਸੀ। ਉਹ ਆਪਣੇ ਆਪ ਨੂੰ ਕਹਿੰਦੀ ਰਹੀ ਕਿ ਇਹ ਸਭ ਸਿਰਫ ਕੁਝ ਸਮੇਂ ਲਈ ਹੈ, ਕਿ ਸੱਚ ਕਿਸੇ ਦਿਨ ਆਪ ਹੀ ਰਸਤਾ ਲੱਭ ਲਵੇਗਾ। ਪਰ ਹਰ ਦਿਨ ਦੇ ਨਾਲ ਸੱਚ ਹੋਰ ਦੂਰ ਜਾਂਦਾ ਗਿਆ। ਅਮਨਦੀਪ ਨਾਲ ਮੁਲਾਕਾਤਾਂ ਹੁਣ ਛੁਪ-ਛੁਪ ਕੇ ਨਹੀਂ, ਯੋਜਨਾਬੱਧ ਹੋਣ ਲੱਗੀਆਂ। ਕੈਲੰਡਰ ਦੇ ਸਫ਼ਿਆਂ ਤੇ ਨਿਸ਼ਾਨ ਲੱਗਣ ਲੱਗੇ, ਕਿਹੜੇ ਦਿਨ ਗੁਰਵਿੰਦਰ ਦੇਰ ਨਾਲ ਆਵੇਗਾ, ਕਿਹੜੇ ਦਿਨ ਘਰ ਸੁੰਨਾ ਹੋਵੇਗਾ। ਇਹ ਨਿਸ਼ਾਨ ਰੁਪਿੰਦਰ ਨੂੰ ਡਰਾ ਵੀ ਰਹੇ ਸਨ ਅਤੇ ਅਜੀਬ ਤਰ੍ਹਾਂ ਦੀ ਤਾਕਤ ਵੀ ਦੇ ਰਹੇ ਸਨ। ਅਮਨਦੀਪ ਨੇ ਰੁਪਿੰਦਰ ਨੂੰ ਕਿਹਾ, "ਡਰ ਨਾਲ ਜੀਣਾ ਵੀ ਇੱਕ ਜੇਲ੍ਹ ਹੁੰਦੀ ਹੈ।" ਉਹ ਲਫ਼ਜ਼ ਸੁਣ ਕੇ ਰੁਪਿੰਦਰ ਨੇ ਸਿਰ ਹਿਲਾ ਦਿੱਤਾ, ਪਰ ਅੰਦਰ ਕਿਤੇ ਕੁਝ ਟੁੱਟ ਗਿਆ। ਉਸ ਨੂੰ ਲੱਗਾ ਜਿਵੇਂ ਉਹ ਆਪਣੇ ਆਪ ਨੂੰ ਸਮਝਾਉਣ ਲਈ ਨਹੀਂ, ਆਪਣੇ ਆਪ ਨੂੰ ਧੱਕਣ ਲਈ ਸਹਿਮਤ ਹੋ ਰਹੀ ਹੋਵੇ। ਰੁਪਿੰਦਰ ਨੂੰ ਰਾਤਾਂ ਹੁਣ ਲੰਬੀਆਂ ਲੱਗਦੀਆਂ ਸਨ। ਛੱਤ ਵੱਲ ਤੱਕਦੀ ਉਹ ਸੋਚਦੀ, ਜੇ ਸੱਚ ਦੱਸ ਦੇਵੇ ਤਾਂ ਕੀ ਹੋਵੇਗਾ? ਕੀ ਗੁਰਵਿੰਦਰ ਸਮਝੇਗਾ ਜਾਂ ਸਭ ਕੁਝ ਟੁੱਟ ਜਾਵੇਗਾ? ਹਰ ਸਵਾਲ ਦਾ ਜਵਾਬ ਡਰ ਬਣ ਕੇ ਵਾਪਸ ਆਉਂਦਾ। ਇੱਕ ਸ਼ਾਮ ਅਮਨਦੀਪ ਨੇ ਪਹਿਲੀ ਵਾਰ ਉਹ ਗੱਲ ਕਹੀ ਜੋ ਹਵਾ ਵਿੱਚ ਜ਼ਹਿਰ ਵਾਂਗ ਘੁਲ ਗਈ। ਅਮਨਦੀਪ ਨੇ ਕਿਹਾ, "ਕੁਝ ਰਾਹ ਬੰਦ ਕਰਨੇ ਪੈਂਦੇ ਨੇ ਤਾਂ ਜੋ ਨਵਾਂ ਰਸਤਾ ਖੁੱਲ੍ਹੇ।" ਰੁਪਿੰਦਰ ਨੇ ਕੁਝ ਨਾ ਕਿਹਾ। ਉਸ ਦੀ ਖਾਮੋਸ਼ੀ ਹੀ ਸਹਿਮਤੀ ਬਣ ਗਈ। ਉਸਨੇ ਉਸ ਰਾਤ ਆਪਣੀ ਡਾਇਰੀ ਨਹੀਂ ਲਿਖੀ, ਜਿਵੇਂ ਸ਼ਬਦ ਵੀ ਸਾਥ ਛੱਡ ਰਹੇ ਹੋਣ। ਜਦੋਂ ਮਨ ਆਪਣੇ ਆਪ ਨੂੰ ਝੂਠੀ ਤਸੱਲੀ ਦੇ ਦੇਵੇ, ਤਦ ਗਲਤ ਰਾਹ ਸਹੀ ਲੱਗਣ ਲੱਗ ਪੈਂਦੇ ਨੇ। ਅਗਲੇ ਦਿਨਾਂ ਵਿੱਚ ਰੁਪਿੰਦਰ ਨੇ ਛੋਟੀਆਂ-ਛੋਟੀਆਂ ਗੱਲਾਂ 'ਚ ਝੂਠ ਬੋਲਣਾ ਸਿੱਖ ਲਿਆ। ਇਹ ਝੂਠ ਉਸ ਨੂੰ ਬਚਾਉਂਦੇ ਨਹੀਂ ਸਨ, ਉਹ ਉਸ ਨੂੰ ਹੋਰ ਡੋਬ ਰਹੇ ਸਨ। ਪਰ ਹੁਣ ਪਿੱਛੇ ਮੁੜਨ ਦਾ ਹੌਸਲਾ ਨਹੀਂ ਬਚਿਆ ਸੀ। ਇਹ ਅਧਿਆਇ ਉਸ ਮੋੜ ਦੀ ਤਿਆਰੀ ਸੀ ਜਿੱਥੇ ਗਲਤ ਰਾਹ ਫੈਸਲਾ ਬਣ ਜਾਂਦਾ ਹੈ ਅਤੇ ਫੈਸਲਾ ਕਿਸਮਤ। ਸਾਜ਼ਿਸ਼ ਸ਼ੋਰ ਨਾਲ ਨਹੀਂ ਬਣਦੀ, ਉਹ ਖਾਮੋਸ਼ੀ 'ਚ ਪਲਦੀ ਹੈ। ਰੁਪਿੰਦਰ ਅਤੇ ਅਮਨਦੀਪ ਦੀਆਂ ਗੱਲਾਂ ਹੁਣ ਲੰਬੀਆਂ ਨਹੀਂ ਰਹੀਆਂ, ਉਹ ਟੁਕੜਿਆਂ ਵਿੱਚ ਵੰਡ ਗਈਆਂ। ਅਧੂਰੇ ਵਾਕ, ਅਧੂਰੇ ਇਸ਼ਾਰੇ ਅਤੇ ਅੱਖਾਂ ਦੀ ਭਾਸ਼ਾ। ਹਰ ਸ਼ਬਦ ਸੋਚ ਸਮਝ ਕੇ ਬੋਲਿਆ ਜਾਂਦਾ, ਜਿਵੇਂ ਹਰ ਲਫ਼ਜ਼ ਆਪਣੇ ਪਿੱਛੇ ਸਬੂਤ ਛੱਡ ਸਕਦਾ ਹੋਵੇ।
ਅਮਨਦੀਪ ਨੇ ਕਾਗਜ਼ ਤੇ ਕੁਝ ਲਕੀਰਾਂ ਖਿੱਚੀਆਂ, ਰਸਤਾ, ਸਮਾਂ ਅਤੇ ਇੱਕ ਐਸਾ ਮੋੜ ਜਿੱਥੇ ਹਨੇਰਾ ਸਭ ਤੋਂ ਗਹਿਰਾ ਹੁੰਦਾ ਸੀ। ਅਮਨਦੀਪ ਬੋਲਿਆ, "ਸਭ ਕੁਝ ਕੁਦਰਤੀ ਲੱਗਣਾ ਚਾਹੀਦਾ ਹੈ।" ਰੁਪਿੰਦਰ ਨੇ ਸਿਰ ਹਿਲਾਇਆ, ਪਰ ਉਸ ਦੀਆਂ ਉਂਗਲਾਂ ਕੰਬ ਰਹੀਆਂ ਸਨ। ਉਸਨੇ ਪੁੱਛਣਾ ਚਾਹਿਆ, ਜੇ ਫਿਰ ਵੀ ਕੁਝ ਗਲਤ ਹੋ ਗਿਆ ਤਾਂ? ਪਰ ਸਵਾਲ ਬੁੱਲ੍ਹਾਂ ਤੱਕ ਆ ਕੇ ਰੁਕ ਗਿਆ। ਉਹਨਾਂ ਨੇ ਫੋਨ ਤੇ ਗੱਲ ਕਰਨੀ ਘੱਟ ਕਰ ਦਿੱਤੀ। ਮੈਸੇਜ ਛੋਟੇ ਹੋ ਗਏ। "ਹੁਣ ਠੀਕ, ਯਾਦ ਰੱਖੀਂ।" ਇਹ ਸ਼ਬਦ ਹੁਣ ਪਿਆਰ ਨਹੀਂ, ਹੁਕਮ ਲੱਗਦੇ ਸਨ। ਰੁਪਿੰਦਰ ਨੇ ਮਹਿਸੂਸ ਕੀਤਾ ਕਿ ਸਾਜ਼ਿਸ਼ ਵਿੱਚ ਉਸ ਦੀ ਭੂਮਿਕਾ ਸਿਰਫ਼ ਚੁੱਪ ਰਹਿਣ ਦੀ ਬਣ ਰਹੀ ਸੀ। ਇੱਕ ਦਿਨ ਗੁਰਵਿੰਦਰ ਨੇ ਕਿਹਾ ਕਿ ਉਹ ਅਗਲੇ ਹਫ਼ਤੇ ਦੇਰ ਰਾਤ ਨਾਲ ਆਵੇਗਾ। ਰੁਪਿੰਦਰ ਨੇ ਬਾਹਰੋਂ ਸਧਾਰਨ ਚਿਹਰਾ ਬਣਾਇਆ, ਪਰ ਅੰਦਰ ਘੜੀ ਦੀ ਟਿਕ-ਟਿਕ ਤੇਜ਼ ਹੋ ਗਈ। ਉਸ ਰਾਤ ਰੁਪਿੰਦਰ ਨੇ ਘਰ ਦੇ ਕੋਨੇ-ਕੋਨੇ ਨੂੰ ਦੇਖਿਆ। ਰਸੋਈ, ਵਰਾਂਡਾ, ਦਰਵਾਜ਼ਾ, ਜੋ ਸਭ ਕੁਝ ਜਾਣ ਪਛਾਣ ਦਾ ਸੀ, ਪਰ ਹੁਣ ਅਜਨਬੀ ਲੱਗ ਰਿਹਾ ਸੀ। ਉਸਨੇ ਆਪਣੇ ਆਪ ਨੂੰ ਆਖਰੀ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਮਨ ਨੇ ਜਵਾਬ ਦੇਣਾ ਛੱਡ ਦਿੱਤਾ। ਅਮਨਦੀਪ ਨੇ ਆਖਰੀ ਗੱਲ ਸਿਰਫ ਇਤਨੀ ਕਹੀ ਸੀ, "ਇੱਕ ਰਾਤ, ਫਿਰ ਸਭ ਖਤਮ।" ਉਹ ਲਫ਼ਜ਼ ਰੁਪਿੰਦਰ ਦੇ ਦਿਲ 'ਚ ਪੱਥਰ ਵਾਂਗ ਬੈਠ ਗਏ। ਉਸ ਨੂੰ ਅਹਿਸਾਸ ਹੋ ਗਿਆ ਕਿ ਹੁਣ ਸਿਰਫ ਯੋਜਨਾ ਨਹੀਂ, ਇਹ ਵਾਅਦਾ ਬਣ ਚੁੱਕਾ ਹੈ। ਸਾਜ਼ਿਸ਼ ਦਾ ਸਭ ਤੋਂ ਡਰਾਉਣਾ ਪਲ ਉਹ ਹੁੰਦਾ ਹੈ ਜਦੋਂ ਮਨ ਅੰਦਰੋਂ ਨਾ ਕਹਿਣਾ ਬੰਦ ਕਰ ਦਿੰਦਾ ਹੈ। ਉਹ ਰਾਤ ਅਜੀਬ ਤਰ੍ਹਾਂ ਦੀ ਸੀ। ਨਾ ਤਾਰਿਆਂ ਦੀ ਰੌਸ਼ਨੀ, ਨਾ ਚੰਨ ਦੀ ਝਲਕ। ਆਕਾਸ਼ ਇੰਜ ਲੱਗਦਾ ਸੀ ਜਿਵੇਂ ਉਸਨੇ ਵੀ ਅੱਖਾਂ ਬੰਦ ਕਰ ਲਈਆਂ ਹੋਣ। ਖੇਤਾਂ ਦੇ ਵਿਚਕਾਰੋਂ ਲੰਘਦੀ ਕੱਚੀ ਸੜਕ ਤੇ ਧੂੜ ਉੱਡ ਰਹੀ ਸੀ। ਗੁਰਵਿੰਦਰ ਸਿੰਘ ਆਪਣੇ ਮੋਟਰਸਾਈਕਲ ਤੇ ਹੌਲੀ-ਹੌਲੀ ਵਾਪਸ ਆ ਰਿਹਾ ਸੀ। ਦਿਨ ਭਰ ਦੀ ਮਿਹਨਤ ਉਸਦੇ ਮੋਢਿਆਂ ਤੇ ਬੈਠੀ ਸੀ, ਪਰ ਦਿਲ ਅਜੀਬ ਤਰ੍ਹਾਂ ਹਲਕਾ ਵੀ ਸੀ। ਉਹ ਸੋਚ ਰਿਹਾ ਸੀ ਕਿ ਅੱਜ ਘਰ ਜਾ ਕੇ ਰੁਪਿੰਦਰ ਨਾਲ ਖੁੱਲ੍ਹ ਕੇ ਗੱਲ ਕਰੇਗਾ, ਪਰ ਕਿਸੇ ਨੂੰ ਕੀ ਪਤਾ ਹੁੰਦਾ ਹੈ, ਆਖਰੀ ਵਾਰੀ ਘਰ ਵੱਲ ਜਾਂਦਿਆਂ ਦਿਲ ਵਿੱਚ ਕੀ ਚੱਲ ਰਿਹਾ ਹੁੰਦਾ ਹੈ। ਮੋਟਰਸਾਈਕਲ ਦੀ ਹੈੱਡਲਾਈਟ ਅੱਗੇ ਪਈ ਸੜਕ ਨੂੰ ਕੱਟਦੀ ਹੋਈ ਚੱਲ ਰਹੀ ਸੀ। ਹਰ ਕੁਝ ਮੀਟਰ ਤੇ ਗੁਰਵਿੰਦਰ ਦੀ ਨਜ਼ਰ ਪਿੱਛੇ ਮੁੜਦੀ। ਉਹੀ ਅਹਿਸਾਸ ਜਿਵੇਂ ਕੋਈ ਚੁੱਪਚਾਪ ਉਸ ਦਾ ਪਿੱਛਾ ਕਰ ਰਿਹਾ ਹੋਵੇ। ਉਸਨੇ ਆਪਣੇ ਆਪ ਨੂੰ ਸਮਝਾਇਆ, ਸ਼ੱਕ ਨਾ ਕਰ, ਇਹ ਥਕਾਵਟ ਹੈ। ਦੂਰ ਖੇਤਾਂ ਦੇ ਕੋਨੇ ਤੇ ਇੱਕ ਪਰਛਾਵਾਂ ਹਿੱਲਿਆ। ਹਵਾ ਨੇ ਰੁੱਖ ਬਦਲਿਆ। ਗੁਰਵਿੰਦਰ ਨੇ ਮੋਟਰਸਾਈਕਲ ਹੌਲੀ ਕੀਤੀ। ਉਸਦੇ ਮਨ 'ਚ ਅਚਾਨਕ ਰੁਪਿੰਦਰ ਦਾ ਚਿਹਰਾ ਆ ਗਿਆ, ਖਾਮੋਸ਼ ਪਰ ਉਮੀਦ ਨਾਲ ਭਰਿਆ। ਇਸੇ ਸਮੇਂ ਪਿੰਡ ਦੇ ਦੂਜੇ ਕੋਨੇ 'ਚ ਰੁਪਿੰਦਰ ਜਾਗ ਰਹੀ ਸੀ। ਘੜੀ ਦੀ ਸੂਈ ਹਰ ਸੈਕਿੰਡ ਨਾਲ ਉਸਦੇ ਦਿਲ ਦੀ ਧੜਕਣ ਨਾਲ ਮਿਲ ਰਹੀ ਸੀ। ਫੋਨ ਉਸਦੇ ਹੱਥ 'ਚ ਸੀ, ਸਕਰੀਨ ਤੇ ਨਾਂ ਫਲੈਸ਼ ਹੋ ਰਿਹਾ ਸੀ, ਅਮਨਦੀਪ। ਰੁਪਿੰਦਰ ਨੇ ਫੋਨ ਚੁੱਕਿਆ ਤੇ ਕੰਬਦੀ ਹੋਈ ਆਵਾਜ਼ 'ਚ ਬੋਲੀ, "ਹੁਣ?" ਫੋਨ ਦੇ ਦੂਜੇ ਪਾਸੇ ਕੁਝ ਪਲਾਂ ਦੀ ਖਾਮੋਸ਼ੀ ਸੀ, ਫਿਰ ਇੱਕ ਗਹਿਰਾ ਸਾਹ। ਅਮਨਦੀਪ ਬੋਲਿਆ, "ਹੁਣ ਯਾਦ ਰੱਖੀਂ, ਕੁਝ ਵੀ ਨਾ ਪੁੱਛੀਂ।"
ਰੁਪਿੰਦਰ ਨੇ ਅੱਖਾਂ ਬੰਦ ਕਰ ਲਈਆਂ। ਉਸ ਦੇ ਮਨ 'ਚ ਮਾਂ ਦੀ ਸੂਰਤ, ਕਾਲਜ ਦੇ ਦਿਨ ਅਤੇ ਆਪਣੀ ਡਾਇਰੀ ਦੇ ਖਾਲੀ ਪੰਨੇ ਇਕੱਠੇ ਉੱਭਰੇ। ਉਸਨੇ ਫੋਨ ਕੱਟ ਦਿੱਤਾ। ਉਸ ਪਲ ਉਸ ਨੂੰ ਸਮਝ ਆ ਗਿਆ ਕਿ ਜੋ ਕੁਝ ਹੋਣ ਜਾ ਰਿਹਾ ਹੈ, ਉਹ ਸਿਰਫ ਰਾਤ ਨਹੀਂ, ਉਸ ਦੀ ਪੂਰੀ ਜ਼ਿੰਦਗੀ ਨੂੰ ਨਿਗਲ ਲਏਗਾ। ਖੇਤਾਂ ਦੇ ਵਿਚਕਾਰ ਰਸਤੇ ਤੇ ਅਚਾਨਕ ਹਨੇਰਾ ਹੋਰ ਗਹਿਰਾ ਹੋ ਗਿਆ। ਹੈੱਡਲਾਈਟ ਦੀ ਰੌਸ਼ਨੀ ਥਰਥਰਾ ਗਈ। ਮੋਟਰਸਾਈਕਲ ਦੀ ਗੂੰਜ ਟੁੱਟੀ। ਇੱਕ ਆਵਾਜ਼ ਤੇ ਗੁਰਵਿੰਦਰ ਨੇ ਬ੍ਰੇਕ ਲਗਾਈ, ਮੁੜ ਕੇ ਦੇਖਣ ਦੀ ਕੋਸ਼ਿਸ਼ ਕੀਤੀ। ਉਸ ਪਲ ਸਮਾਂ ਰੁਕ ਗਿਆ ਅਤੇ ਫਿਰ ਕਦੇ ਪਹਿਲਾਂ ਵਰਗਾ ਨਾ ਰਿਹਾ। ਕੁਝ ਸਕਿੰਟਾਂ ਵਿੱਚ ਸਭ ਕੁਝ ਮੁੱਕ ਗਿਆ। ਨਾ ਕੋਈ ਲੰਬੀ ਚੀਖ, ਨਾ ਕੋਈ ਹੰਗਾਮਾ, ਸਿਰਫ ਰਾਤ ਦੀ ਖਾਮੋਸ਼ੀ ਜੋ ਹੋਰ ਭਾਰੀ ਹੋ ਗਈ। ਮੋਟਰਸਾਈਕਲ ਇੱਕ ਪਾਸੇ ਡਿੱਗੀ ਪਈ ਸੀ। ਹਵਾ ਵਿੱਚ ਮਿੱਟੀ ਦੀ ਮਹਿਕ ਅਤੇ ਗਰਮੀ ਸੀ। ਦੂਰ ਪਿੰਡ ਵੱਲੋਂ ਇੱਕ ਕੁੱਤਾ ਭੌਂਕਿਆ, ਫਿਰ ਦੂਜਾ, ਜਿਵੇਂ ਪੂਰਾ ਪਿੰਡ ਕਿਸੇ ਅਣਸੁਣੀ ਸੱਚਾਈ ਨੂੰ ਮਹਿਸੂਸ ਕਰ ਰਿਹਾ ਹੋਵੇ। ਉਸੇ ਵੇਲੇ ਘਰ ਵਿੱਚ ਰੁਪਿੰਦਰ ਨੇ ਲਾਈਟ ਬੰਦ ਕਰ ਦਿੱਤੀ। ਹਨੇਰੇ 'ਚ ਬੈਠੀ ਉਹ ਆਪਣੇ ਹੱਥਾਂ ਵੱਲ ਤੱਕਦੀ ਰਹੀ। ਉਹ ਹੱਥ ਜੋ ਸਿੱਧੇ ਤੌਰ ਤੇ ਕੁਝ ਨਹੀਂ ਕਰ ਰਹੇ ਸਨ, ਪਰ ਫਿਰ ਵੀ ਦੋਸ਼ ਤੋਂ ਬਚ ਨਹੀਂ ਸਕਦੇ ਸਨ। ਉਸ ਦੀ ਸਾਹ ਲੈਣ ਦੀ ਆਵਾਜ਼ ਗਿਣਤੀ ਬਣ ਗਈ, 1, 2, 3, ਜਿਵੇਂ ਉਹ ਆਪਣੇ ਆਪ ਨੂੰ ਜਿਉਂਦਾ ਸਾਬਤ ਕਰ ਰਹੀ ਹੋਵੇ। ਕਈ ਵਾਰ ਕਤਲ ਹੱਥਾਂ ਨਾਲ ਨਹੀਂ, ਫੈਸਲਿਆਂ ਨਾਲ ਹੁੰਦਾ ਹੈ। ਰਾਤ ਲੰਘ ਗਈ, ਪਰ ਉਸ ਨਾਲ ਹੀ ਕਈ ਜ਼ਿੰਦਗੀਆਂ ਦੀ ਰੌਸ਼ਨੀ ਵੀ ਲੰਘ ਗਈ। ਸਵੇਰ ਹੁਣ ਸਿਰਫ ਸਮੇਂ ਦੀ ਗੱਲ ਸੀ ਅਤੇ ਸਵੇਰ ਕਦੇ ਵੀ ਰਾਤ ਨੂੰ ਮਾਫ਼ ਨਹੀਂ ਕਰਦੀ। ਸਵੇਰ ਨੇ ਰਾਤ ਨੂੰ ਮਾਫ਼ ਨਹੀਂ ਕੀਤਾ। ਖੇਤਾਂ 'ਚ ਧੁੰਦ ਸੀ ਅਤੇ ਉਸ ਧੁੰਦ ਵਿੱਚੋਂ ਪਹਿਲਾ ਸੱਚ ਨਿਕਲ ਆਇਆ। ਮੋਟਰਸਾਈਕਲ ਇੱਕ ਪਾਸੇ, ਸੜਕ ਖਾਲੀ। ਪਿੰਡ ਵਾਲੇ ਇਕੱਠੇ ਹੋਣ ਲੱਗੇ। ਕਿਸੇ ਨੇ ਨਾਮ ਲਿਆ, ਕਿਸੇ ਨੇ ਚੁੱਪ ਸੁਣੀ। ਪੁਲਿਸ ਆਈ, ਸਵਾਲ ਪੁੱਛੇ ਗਏ। ਇੰਸਪੈਕਟਰ ਨੇ ਪੁੱਛਿਆ, ਆਖਰੀ ਵਾਰ ਕਦੋਂ ਵੇਖਿਆ ਸੀ? ਕਿਸੇ ਕੋਲ ਜਵਾਬ ਸੀ, ਕਿਸੇ ਕੋਲ ਨਹੀਂ। ਗੁਰਵਿੰਦਰ ਦੀ ਮਾਂ ਜਦੋਂ ਪਹੁੰਚੀ ਤਾਂ ਉਸ ਦੀ ਚੀਖ ਨੇ ਸਵੇਰ ਨੂੰ ਹਨੇਰੇ ਵਾਂਗ ਕਰ ਦਿੱਤਾ। ਘਰ ਵਿੱਚ ਰੁਪਿੰਦਰ ਨੇ ਦਰਵਾਜ਼ਾ ਖੋਲ੍ਹਿਆ। ਪੁਲਿਸ ਦੀ ਗੱਡੀ ਦੇ ਸਾਇਰਨ ਦੀ ਆਵਾਜ਼ ਨੇ ਉਸ ਦੀਆਂ ਲੱਤਾਂ ਕੰਬਾ ਦਿੱਤੀਆਂ। ਉਸਨੇ ਚਿਹਰਾ ਸੰਭਾਲਿਆ, ਪਰ ਅੱਖਾਂ ਨਹੀਂ। ਪੁੱਛਗਿੱਛ ਸ਼ੁਰੂ ਹੋਈ। ਸਮੇਂ, ਰਸਤੇ, ਕਾਲਾਂ, ਹਰ ਚੀਜ਼ ਦਾ ਹਿਸਾਬ। ਇੱਕ ਖਾਮੋਸ਼ੀ ਜਵਾਬ ਬਣੀ। ਸਵੇਰ ਸਿਰਫ ਰੌਸ਼ਨੀ ਨਹੀਂ ਲਿਆਉਂਦੀ, ਉਹ ਪਰਤਾਂ ਵੀ ਉਤਾਰ ਦਿੰਦੀ ਹੈ। ਅਮਨਦੀਪ ਦਾ ਨਾਂ ਹਵਾ 'ਚ ਤੈਰਿਆ। ਇੱਕ ਕਾਲ ਰਿਕਾਰਡਰ, ਇੱਕ ਟਾਈਮ ਸਟੈਂਪ ਅਤੇ ਘੜੀ ਜੁੜ ਗਈ। ਅਖੀਰਕਾਰ ਸੱਚ ਦਰਵਾਜ਼ੇ ਤੇ ਆ ਖੜ੍ਹਾ ਹੋਇਆ। ਹੱਥਕੜੀਆਂ ਦੀ ਠੰਡੀ ਆਵਾਜ਼ ਨੇ ਘਰ ਨੂੰ ਸੁੰਨ ਕਰ ਦਿੱਤਾ। ਰੁਪਿੰਦਰ ਨੇ ਸਿਰ ਝੁਕਾ ਲਿਆ। ਇਹ ਹੰਝੂ ਨਹੀਂ ਸਨ, ਇਹ ਦੇਰ ਸੀ। ਅਦਾਲਤ ਦੇ ਕਮਰੇ 'ਚ ਸਮਾਂ ਵੀ ਚੁੱਪ ਹੋ ਕੇ ਬੈਠਿਆ ਜਾਪਦਾ ਸੀ। ਫੈਸਲਾ ਪੜ੍ਹਿਆ ਗਿਆ। ਸ਼ਬਦ ਠੰਡੇ ਸਨ, ਪਰ ਅਰਥ ਭਾਰੀ। ਕਾਨੂੰਨ ਨੇ ਆਪਣਾ ਕੰਮ ਕੀਤਾ, ਪਰ ਉਹ ਖਾਲੀਪਨ ਨਹੀਂ ਭਰ ਸਕਿਆ ਜੋ ਗੁਰਵਿੰਦਰ ਦੇ ਘਰ 'ਚ ਰਹਿ ਗਿਆ ਸੀ।
ਗੁਰਵਿੰਦਰ ਦੀ ਮਾਂ ਅਕਸਰ ਸਵੇਰੇ ਚੁੱਲ੍ਹਾ ਬਾਲਦੀ, ਫਿਰ ਦੋ ਰੋਟੀਆਂ ਬਣਾਉਂਦੀ, ਇੱਕ ਆਪਣੇ ਲਈ, ਇੱਕ ਉਸ ਪੁੱਤ ਲਈ ਜੋ ਕਦੇ ਵਾਪਸ ਨਹੀਂ ਆਇਆ। ਪਿੰਡ ਵਿੱਚ ਹਰ ਘਰ ਨੇ ਆਪਣੇ ਅੰਦਰ ਇੱਕ ਸਵਾਲ ਪਾਲ ਲਿਆ ਸੀ ਕਿ ਗੱਲ ਕਰ ਲਈ ਜਾਂਦੀ ਤਾਂ ਇਹ ਦਿਨ ਨਾ ਆਉਂਦਾ। ਕੈਦਖਾਨੇ ਵਿੱਚ ਰੁਪਿੰਦਰ ਕੌਰ ਰਾਤਾਂ ਨੂੰ ਜਾਗਦੀ, ਕੰਧਾਂ ਦੇ ਪਰਛਾਵੇਂ ਉਸ ਨਾਲ ਗੱਲਾਂ ਕਰਦੀ। ਅਮਨਦੀਪ ਦਾ ਨਾਮ ਹੁਣ ਸਿਰਫ ਇੱਕ ਆਵਾਜ਼ ਸੀ, ਦੂਰ, ਖਾਲੀ। ਰੁਪਿੰਦਰ ਆਪਣੇ ਆਪ ਨਾਲ ਗੱਲਾਂ ਕਰਦੀ, ਜੇ ਸਮਾਂ ਵਾਪਸ ਮਿਲ ਜਾਵੇ। ਪਰ ਸਮਾਂ ਵਾਪਸ ਨਹੀਂ ਆਉਂਦਾ, ਉਹ ਸਿਰਫ ਸੱਚ ਛੱਡ ਜਾਂਦਾ ਹੈ, ਸਖਤ ਅਤੇ ਨੰਗਾ ਸੱਚ। ਇਹ ਕਹਾਣੀ ਕਤਲ ਦੀ ਨਹੀਂ, ਇਹ ਚੁੱਪ ਦੀ ਕੀਮਤ ਦੀ ਕਹਾਣੀ ਹੈ। ਜਿੱਥੇ ਗੱਲਾਂ ਨਾ ਹੋਣ, ਉੱਥੇ ਫੈਸਲੇ ਖੂਨ ਮੰਗਦੇ ਹਨ। ਇਹ ਕਹਾਣੀ ਇੱਥੇ ਮੁੱਕਦੀ ਨਹੀਂ, ਇੱਥੇ ਸਵਾਲ ਸ਼ੁਰੂ ਹੁੰਦੇ ਨੇ। ਅਦਾਲਤ ਦੀਆਂ ਫਾਈਲਾਂ ਬੰਦ ਹੋ ਗਈਆਂ, ਪਰ ਮਨਾਂ ਦੀਆਂ ਫਾਈਲਾਂ ਖੁੱਲ੍ਹੀਆਂ ਹੀ ਰਹਿ ਗਈਆਂ। ਹਰ ਪੰਨੇ ਤੇ ਇੱਕੋ ਲਾਈਨ ਲਿਖੀ ਸੀ, ਕਦੇ ਗੱਲ ਨਾ ਹੋਈ। ਕੈਦਖਾਨੇ ਵਿੱਚ ਰੁਪਿੰਦਰ ਨੇ ਇੱਕ ਡਾਇਰੀ ਲਿਖਣੀ ਸ਼ੁਰੂ ਕੀਤੀ, ਬਿਨਾਂ ਨਾਂ, ਬਿਨਾਂ ਪਤੇ। ਹਰ ਪੰਨਾ ਇੱਕ ਮਾਫ਼ੀ ਸੀ ਜੋ ਕਦੇ ਪਹੁੰਚ ਨਹੀਂ ਸਕਣੀ ਸੀ। ਰੁਪਿੰਦਰ ਬੋਲਦੀ ਹੈ, ਜੇ ਇੱਕ ਵਾਰ ਸੱਚ ਬੋਲ ਲੈਂਦੀ। ਪਰ ਜੇ ਇਤਿਹਾਸ ਨਹੀਂ ਬਦਲਦੇ, ਉਹ ਸਿਰਫ ਅਗਲੀ ਪੀੜ੍ਹੀ ਲਈ ਰਸਤਾ ਦਿਖਾਉਂਦੇ ਹਨ। ਗੁਰਵਿੰਦਰ ਦੀ ਮਾਂ ਕਦੇ-ਕਦੇ ਦਰਵਾਜ਼ੇ ਤੇ ਖੜ੍ਹ ਕੇ ਰਸਤੇ ਵੱਲ ਤੱਕਦੀ ਹੈ। ਉਸ ਦੀ ਨਿਗਾਹ ਹੁਣ ਉਮੀਦ ਨਹੀਂ ਲੱਭਦੀ, ਉਹ ਯਾਦ ਲੱਭਦੀ ਹੈ। ਯਾਦਾਂ ਦਰਦ ਨਹੀਂ ਦਿੰਦੀਆਂ, ਸੱਚ ਦਿੰਦੀਆਂ ਨੇ। ਕੈਦਖਾਨੇ ਦੀ ਰਾਤ ਫਿਰ ਆਉਂਦੀ ਹੈ। ਰੁਪਿੰਦਰ ਕੌਰ ਦੀਆਂ ਅੱਖਾਂ ਬੰਦ ਨੇ, ਪਰ ਨੀਂਦ ਨਹੀਂ। ਉਸਨੇ ਸਿੱਖ ਲਿਆ ਹੈ ਕਿ ਮਾਫ਼ੀ ਮੰਗਣ ਨਾਲ ਸਭ ਕੁਝ ਠੀਕ ਨਹੀਂ ਹੁੰਦਾ, ਪਰ ਸੱਚ ਕਬੂਲ ਕਰਨ ਨਾਲ ਚੁੱਪ ਟੁੱਟਦੀ ਹੈ। ਜੇ ਤੁਸੀਂ ਵੀ ਮੰਨਦੇ ਹੋ ਕਿ ਕਹਾਣੀਆਂ ਸਿਰਫ ਮਨੋਰੰਜਨ ਨਹੀਂ, ਸਬਕ ਵੀ ਹੁੰਦੀਆਂ ਨੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਦੋਸਤੋ, ਤੁਸੀਂ ਸੁਣੀ ਕਹਾਣੀ ਇਸ਼ਕ ਜਾਂ ਸਾਜ਼ਿਸ਼। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ LIKE SHARE ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।